ਜਿਵੇਂ ਸਰਕਾਰ ਦੀ ਇੱਕ ਯੁੱਧ ਨਸ਼ਾ ਅਰੋਧ ਜਿਹੜੀ ਮਹਿੰਮ ਚੱਲ ਰਹੀ ਹੈ ਉਹਦੇ ਤਹਿਤ ਸਾਨੂੰ ਆਪਣਾ ਮਾਨਯੋਗ ਡੀਆਈਜੀ ਸਰ ਦੇ ਸਰ ਸੁਤਿੰਦਰ ਸਿੰਘ ਸਰ ਅਰੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼ਰਮਨਿੰਦਰ ਸਿੰਘ ਉਹਨਾਂ ਦੀਆਂ ਹਦਾਇਤਾਂ ਤੇ ਸਖਤ ਹਦਾਇਤਾਂ ਤੇ ਜਿਹੜਾ ਸਾਡੀ ਕਾਰਵਾਈ ਜਿਹੜੀ ਚੱਲੀ ਸੀ ਨਸ਼ਾ ਅਰੋਧ ਥਾਣਾ ਘਰਿੰਡਾ ਦੀ ਸਾਨੂੰ ਪੁਲਿਸ ਨੂੰ ਅ ਤਲਾ ਮਿਲੀ ਕਿ ਕੁਝ ਨਸ਼ਿਆਂ ਦੀ ਜਿਹੜੀ ਖੇਪ ਆ ਉਹ ਇੱਕ ਪੁਲਸ ਹੂਆ ਚੱਕ ਮਗੰਨ ਤੋਂ ਰਾਮਪੁਰਾ ਸਾਈਡ ਨੂੰ ਕੋਈ ਬੰਦਾ ਜਿਹੜਾ ਲੈ ਕੇ ਉਹ ਜਾ ਰਿਹਾ ਉਸ ਦੇ ਬਾਅਦ ਇਮੀਡੀਏਟਲੀ ਸਾਡੀ ਪਾਰਟੀ ਨੇ ਉੱਥੇ ਨਕਾ ਲਗਾ ਕੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਕ ਹੀਰੋ ਹੰਡਾ ਮੋਟਰਸਾਈਕਲ ਪੀਪੀ 02 ਟੂ ਬੀ ਕਿਉ 217 ਜਿਸ ਵਿੱਚ ਇੱਕ ਮੋਨਾ ਨੌਜਵਾਨ ਚੱਲ ਆ ਰਿਹਾ ਸੀ ਉਹਨੇ ਇੱਕਦਮ ਪੁਲਿਸ ਪਾਰਟੀ ਨੂੰ ਵੇਖ ਕੇ ਯਕਦਮ ਰੋਕ ਲਿਆ ਮੋਟਰਸਾਈਕਲ ਉੱਪਰ ਭੱਜਣ ਦੀ ਕੋਸ਼ਿਸ਼ ਕੀਤੀ ਲੇਕਿਨ ਇਸੇ ਹੀ ਦੌਰਾਨ ਉਸ ਦੀ ਕੋਈ ਕੀ ਜਿਹੜੀ ਭਾਰੀ ਵਜ਼ਨ ਦਾ ਚੀਜ਼ ਉਹਦੀ ਅੱਗੋਂ ਰੱਖੀ ਹੋਈ ਸੀ ਜਿਹੜੀ ਉਹਨੇ ਆਪਣੇ ਲੱਤਾਂ 'ਚ ਹੋਰ ਡਿੱਗੀ ਉਸ ਨੂੰ ਚੈੱਕ ਕਰਨ ਤੇ ਕੀਤਾ ਗਿਆ ਜੋ ਪਤਾ ਲੱਗਾ ਕਿ ਇਹ ਹੈਰੋਇਨ ਹੈ ਔਰ 700 ਗ੍ਰਾਮ ਦੇ ਕਰੀਬ ਉਹ ਕੋ ਜਿਹੜੀ ਉਹ ਹੈਰੋਨ ਨੂੰ ਬਰਾਮਦ ਕਰ ਲਈ ਲੇਕਿਨ ਉਹ ਮੋਟਰਸਾਈਕਲ ਭਜਾ ਕੇ ਲੈ ਗਿਆ ਪਰ ਲੇਕਿਨ ਸਾਡੀ ਪਾਰਟੀ ਨੂੰ ਪਛਾਣ ਲਿਆ ਵਿਜੇ ਸਾਨੂੰ ਬਲਵਿੰਦਰ ਸਿੰਘ ਵਾਸੀ ਬਾਸਰ ਕੇ ਪਹਿਣੀ ਉਹਨੂੰ ਐਨੋਮੀਨੇਟ ਕਰ ਲਿਆ ਜਲਦੀ ਉਹਦੇ ਨਾਲ ਟੀਮਾਂ ਭੇਜਿਆ ਨੇ ਗ੍ਰਿਫਤਾਰ ਕਰ ਲੈਣਾ ਇਸੇ ਰਣੀ ਦੇ ਤਹਿਤ ਸਾਨੂੰ ਇੱਕ ਹੋਰ ਇਨਫੋਰਮੇਸ਼ਨ ਸੀ ਸਾਡੀ ਟੀਮ ਜਿਹੜੀ ਆ ਰਾਜਪੂਤਾਂ ਪਣੀ ਨਾਜਬੂਤਾਂ ਤੋਂ ਡਰੇਨ ਨਾਲ ਨੂੰ ਜਿਹੜੀ ਸਾਈਡ ਨੂੰ ਜਾ ਰਹੇ ਸੀ ਕਿਤੇ ਇੱਕ ਪੈਕੇਟ ਉੱਥੇ ਵੀ ਸਾਨੂੰ ਇੱਕ ਹੈਰਾਨੂ ਨਾ ਮਿਲਿਆ ਜੋ ਵਜ਼ਨ ਕਰਨ ਤੇ ਕਰੀਬ 500 ਗ੍ਰਾਮ ਦਾ ਆਇਆ ਉਸ ਦੇ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਪੈਕੇਟ ਕਿਦਾ ਹੈ ਇਸੇ ਤਹਿਤ ਅਸੀਂ ਦੋ ਮਕਦਮੇ ਜਿਹੜੇ ਹੈ ਇਹੀ 196 ਤੇ 197 ਅnder NDPS ਸੈਕਸ਼ਨ ਦੇ ਜਿਹੜਾ ਵਾ ਥਾਣਾ ਘਰੇਂਡਾ ਵੇਹੇ ਦਰਜ ਕੀਤਾ ਲਿਸਟ ਆਫ ਥੀ ਸ਼ਰੀ ਉਜੈ